ਜਰਨੈਲ ਸਿੰਘ ਜੀ, ਹੈੱਡ ਗ੍ਰੰਥੀ, ਗੁਰਦੁਆਰਾ ਪਾਹਿਨ ਸਾਹਿਬ ਸੱਚੀ ਮੰਜੀ, ਨਗਰ ਸੈਦੇਵਾਲ ਤੋਂ ਆਪ ਸੰਗਤਾਂ ਦੇ ਰੂਬਰੂ ਹੋ ਰਿਹਾ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ, ਜਿਤਨੀਆਂ ਵੀ ਤੁਸੀਂ ਦੇਸ਼ ਵਿਦੇਸ਼ ਵਿੱਚ ਵਸ ਰਹੀਆਂ ਸਿੱਖ ਸੰਗਤਾਂ, ਆਪ ਜੀ ਨੂੰ ਪਤਾ ਹੀ ਹੈ ਕਿ ਆਪ ਸੰਗਤਾਂ ਦੇ ਸਹਿਯੋਗ ਦੇ ਨਾਲ ਗੁਰਦੁਆਰਾ ਸਾਹਿਬ ਦੀ ਬਹੁਤ ਸੋਹਣੀ ਆਲੀਸ਼ਾਨ ਇਮਾਰਤ ਜਿਹੜੀ ਗੁਰਦੁਆਰਾ ਸਾਹਿਬ ਦੀ ਬਣ ਰਹੀ ਹੈ, ਤੇ ਤੁਸੀਂ ਸੰਗਤਾਂ ਬਹੁਤ ਸਾਰੀ ਆਪਣੇ ਦਸਾਂ ਨੌਹਾਂ ਦੀ ਕਿਰਤ ਕਮਾਈ ਵਿੱਚੋਂ ਦਸਵੰਧ ਕਾਰ ਭੇਟਾਵਾਂ ਜਿਹੜੀਆਂ ਉਹ ਭੇਜ ਰਹੇ ਹੋ। ਤੇ ਸੰਗਤਾਂ ਨੂੰ ਬੇਨਤੀ ਹੈ ਕਿ ਇਸ ਭੇਟਾਵਾਂ ਦੇ ਸੰਬੰਧ ਵਿੱਚ ਹੀ ਬੇਨਤੀ ਹੈ ਕਿ ਕੁਝ ਕੁ ਸ਼ਰਾਰਤੀ ਅਨਸਰਾਂ ਨੇ ਪ੍ਰਬੰਧਕਾਂ ਤੋਂ ਬਿਨਾਂ ਪੁੱਛੇ ਤੋਂ ਆਪਣੇ ਜਿਹੜੇ ਨੰਬਰ ਨੇ ਜਾਂ ਅਕਾਊਂਟ ਨੰਬਰ ਨੇ ਉਹ ਦਿੱਤੇ ਹੋਏ ਹੈ, ਤੇ ਭੋਲੇ ਭਾਲੀਆਂ ਸੰਗਤਾਂ ਆਪਣਾ ਦਸਵੰਧ ਉਹਨਾਂ ਨੂੰ ਗੁਰਦੁਆਰਾ ਸਾਹਿਬ ਦੇ ਸੇਵਾਦਾਰ ਸਮਝ ਕੇ ਤੇ ਪਾ ਰਹੀਆਂ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਗੁਰਦੁਆਰਾ ਸਾਹਿਬ ਦੇ ਜੋ ਖਾਤੇ ਹੈ, ਜੋ ਖਾਤੇ ਨੇ, ਜੋ ਪ੍ਰਬੰਧਕ ਤੁਹਾਨੂੰ ਦੱਸ ਰਹੇ ਹੈ, ਇਸ ਵੀਡੀਓ ਦੇ ਥੱਲੇ ਪਾਏ ਗਏ ਹੈ। ਸਾਰੀਆਂ ਸੰਗਤਾਂ ਇਹ ਜਿਹੜੇ ਹੈਗੇ ਆ ਖਾਤੇ, ਇਹਨਾਂ ਤੋਂ ਬਗੈਰ ਹੋਰ ਕਿਸੇ ਖਾਤੇ ਵਿੱਚ ਪੈਸੇ ਪਾਉਣ ਦੀ ਖੇਚਲਾ ਨਾ ਕਰਨ, ਕਿਉਂਕਿ ਇਹ ਤੁਹਾਡੀ ਮਾਇਆ ਜਿਹੜੀ ਹੈ, ਤੁਹਾਡੀਆਂ ਭੇਟਾਵਾਂ ਜਿਹੜੀਆਂ, ਇਹ ਸਹੀ ਥਾਂ ਤੇ ਨਹੀਂ ਲੱਗਣੀਆਂ। ਜਿਹੜੇ ਪ੍ਰਬੰਧਕਾਂ ਨੇ ਤੁਹਾਨੂੰ ਥੱਲੇ ਦੱਸੇ ਹੋਏ ਆ।